ਤਾਂ ਲੱਕੜਾਂ ਸਾਰੀਆਂ ਰੱਖਤੀਆਂ ਸੀ, ਅਗਨੀ ਭੇਟ ਲੱਗੇ ਸੀ ਕਰਨ।
ਠੀਕ ਹੈ।
ਜਦੋਂ ਇਹਨਾਂ ਨੇ ਲੱਕੜਾਂ ਲੁੱਕੜਾਂ ਸਾਰੀਆਂ ਉਤਾਰਤੀਆਂ ਜੀ, ਕੁੜੀ ਦੇ ਧੌਣ ਤੋਂ ਏਦਾਂ ਮੂੰਹ ਤੋਂ ਕੱਪੜਾ ਲਾਹਿਆ ਤੇ ਧੌਣ ਤੇ ਇੱਥੇ ਸਾਰੇ ਨਿਸ਼ਾਨ, ਗਲ ਘੁੱਟ ਕੇ ਮਾਰੀ, ਸਾਰੇ ਨਿਸ਼ਾਨ ਬਕਾਇਦਾ ਜੀ, ਫੋਟੋਆਂ ਪਈਆਂ।
ਧੱਕੇ ਨਾਲ ਸੰਸਕਾਰ ਕੀਤਾ, ਨਵ੍ਹਾਉਣ ਵੇਲੇ ਆਵਾਜ਼ ਨਹੀਂ ਮਾਰੀ। ਮੈਂ ਬਕਾਇਦਾ ਗਈ ਆ ਮੂਹਰੇ, ਕੱਪੜੇ ਲਾਹੇ ਕੁੜੀ ਦੇ ਤਾਂ ਪੱਟ ਸਾਰਾ ਹੀ ਕੁੜੀ ਦਾ ਪੱਟ ਭਰਿਆ ਪਿਆ ਸੀ। ਉੱਪਰ ਲਿਖਿਆ ਸੀ, "ਮੇਰੀ ਮੌਤ ਦੀ ਜ਼ਿੰਮੇਵਾਰ ਪ੍ਰਵੀਨ।" ਹੋਰ ਕੁਛ ਵੀ ਲਿਖਿਆ ਹੋਇਆ ਸੀਗਾ।
ਦੋਸਤੋ, ਇਹ ਸ਼ਮਸ਼ਾਨ ਘਾਟ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਇੱਕ ਔਰਤ ਕਹਿ ਰਹੀ ਹੁੰਦੀ ਹੈ ਕਿ ਇਹਨਾਂ ਨੇ ਮੇਰੀ ਨਣਦ ਨੂੰ ਜਾਣ ਬੁੱਝ ਕੇ ਮਾਰ ਦਿੱਤਾ। ਤਾਂ ਅਸਲ ਵਿੱਚ ਇਹ ਮਾਮਲਾ ਫਿਲੌਰ ਤੋਂ ਹੈ, ਜਿੱਥੋਂ ਦੀ ਕਿ ਇੱਕ ਅਮਨਪ੍ਰੀਤ ਨਾਮ ਦੀ ਕੁੜੀ ਉੱਥੇ ਵਿਆਹੀ ਹੋਈ ਸੀ ਫਿਲੌਰ। ਉਹਦੇ ਸਹੁਰਾ ਪਰਿਵਾਰ ਦੇ ਵੱਲੋਂ ਉਸ ਨੂੰ ਗਲ ਘੋਟ ਕੇ ਮਾਰ ਦਿੱਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਸ ਦਾ ਕਾਹਲੀ ਕਾਹਲੀ ਦੇ ਵਿੱਚ ਸੰਸਕਾਰ ਵੀ ਕਰਨ ਲੱਗਦੇ ਨੇ। ਪਰ ਐਨ ਮੌਕੇ ਦੇ ਉੱਤੇ ਉਸ ਦੀ ਜੋ ਭਰਜਾਈ ਹੈ, ਕੁੜੀ ਦੀ, ਅਮਨਪ੍ਰੀਤ ਕੌਰ ਦੀ ਭਰਜਾਈ ਹੈ, ਮੌਕੇ ਦੇ ਉੱਤੇ ਆ ਜਾਂਦੀ ਹੈ ਅਤੇ ਜਦੋਂ ਕੁੜੀ ਨੂੰ ਨਵ੍ਹਾ ਰਹੇ ਹੁੰਦੇ ਹਨ ਤੇ ਉਹ ਦੇਖਦੀ ਹੈ ਕਿ ਉਸਦੇ ਪੱਟ ਦੇ ਉੱਤੇ ਲਿਖਿਆ ਹੁੰਦਾ ਹੈ ਕਿ ਮੇਰੀ ਮੌਤ ਦੇ ਜ਼ਿੰਮੇਦਾਰ
ਵੀ ਪਤਾ ਲੱਗੇ ਗੱਲ ਕੀ ਸੀ। ਤੇ ਕੁੜੀ ਦੀ ਪੱਟ ਤੇ ਬਕਾਇਦਾ ਜਦੋਂ ਨਵ੍ਹਾਉਣ ਲੱਗੇ ਅਸੀਂ, ਕੁੜੀ ਦੀ ਪੱਟ ਤੇ ਬਕਾਇਦਾ ਲਿਖਿਆ ਹੋਇਆ ਆ ਸੀਗਾ ਕਾਲੇ ਅੱਖਰਾਂ ਦੇ ਨਾਲ, ਪੈਨਸਲ ਨਾਲ। ਉਹ ਜਦੋਂ ਅਸੀਂ ਸਾਰਾ ਪੜ੍ਹ ਲਿਆ, ਉਦੋਂ ਬਾਅਦ ਜਦੋਂ ਅਸੀਂ ਪੜ੍ਹ ਪੁੜ੍ਹ ਲਿਆ ਤਾਂ ਇਹਨਾਂ ਦੇ ਜਿਹੜੀ ਮਾਸੀ ਸੱਸ ਸੀਗੇ ਮੇਰੀ ਨਨਾਣ ਦੇ, ਉਹਨਾਂ ਨੇ ਦਬਦਬ ਪਾਣੀ ਨਾਲ ਮਟੇਤਾ।
ਗੱਲ ਉਸਦੇ ਪੇਕੇ ਪਰਿਵਾਰ ਨੂੰ, ਅਮਨਪ੍ਰੀਤ ਕੌਰ ਦੇ ਪੇਕੇ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਕੁੜੀ ਨਾਲ ਜ਼ਬਰਦਸਤੀ ਹੋਈ ਹੈ, ਉਸ ਨੂੰ ਹਾਰਟ ਅਟੈਕ ਨਹੀਂ ਹੋਇਆ, ਤਾਂ ਉਹ ਸ਼ਮਸ਼ਾਨ ਘਾਟ ਵਿੱਚ ਪਹੁੰਚਦੇ ਨੇ, ਜਿਸ ਤੋਂ ਬਾਅਦ ਉਸ ਦੀ ਦੇਹ ਨੂੰ ਜੋ ਅਗਨ ਭੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਮੌਕੇ ਦੇ ਉੱਤੇ ਹੀ ਪੁਲਿਸ ਆ ਜਾਂਦੀ ਹੈ ਤੇ ਪੁਲਿਸ ਅੱਗੇ ਬਣਦੀ ਕਾਰਵਾਈ ਕਰਦੀ ਹੈ ਤੇ ਉਸ ਬਾਡੀ ਨੂੰ, ਡੈੱਡ ਬਾਡੀ ਨੂੰ ਪੋਸਟਮਾਰਟਮ ਕਰਨ ਦੇ ਲਈ ਸ਼ਹਿਰ ਲੈ ਕੇ ਜਾਇਆ ਜਾਂਦਾ, ਹਸਪੀਟਲ ਦੇ ਵਿੱਚ, ਸਿਵਲ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਜਿਸ ਤੋਂ ਬਾਅਦ ਦੋਸਤੋ, ਇਹ ਚੀਜ਼ ਪਤਾ ਲੱਗ ਗਈ ਕਿ ਇਸ ਕੁੜੀ ਨਾਲ ਜ਼ਬਰਦਸਤੀ ਹੋਈ ਹੈ, ਧੱਕਾ ਹੋਇਆ, ਇਸ ਨੂੰ ਕੋਈ ਹਾਰਟ ਅਟੈਕ ਨਹੀਂ ਹੋਇਆ, ਇਸ ਦਾ ਗਲ ਘੋਟ ਕੇ ਮਾਰ ਦਿੱਤਾ ਗਿਆ ਹੈ। ਬਾਕੀ ਦੋਸਤੋ, ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ। ਬਾਕੀ ਅੱਗੇ ਦੀ ਕਾਰਵਾਈ ਜਿਵੇਂ ਹੀ ਸਾਨੂੰ ਕੁਝ ਪਤਾ ਲੱਗੇਗਾ, ਆਪਾਂ ਤੁਹਾਡੇ ਤੱਕ ਉਹ ਵੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ।